ਇੱਕ ਇੱਕ ਕਰਕੇ ਵੱਡੇ ਵੱਡੇ ਸਿੱਖ ਪ੍ਰਚਾਰਕਾਂ ਦੇ ਵਿਰੁੱਧ ਬਲਾਤਕਾਰ, ਯੌਨ ਸ਼ੋਸ਼ਣ ਆਦਿ ਦੇ ਦੋਸ਼ ਲਗਾ ਕੇ ਉਹਨਾਂ ਤੇ ਝੂਠੇ ਮੁਕੱਦਮੇ ਬਣਾਏ ਜਾ ਰਹੇ ਹਨ ਅਤੇ ਝੂਠੇ ਸਬੂਤ ਘੜ ਕੇ, ਝੂਠੀਆਂ ਤਸਵੀਰਾਂ, ਨਕਲੀ ਵੀਡੀਓ ਤਸਵੀਰਾਂ ਬਣਾ ਕੇ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਉੱਪਰ ਚਲਾ ਕੇ ਆਪਣੇ ਵਿਊ ਵਧਾਏ ਜਾ ਰਹੇ ਹਨ। ਜਿਹੜੇ ਵੀ ਲੋਕ ਇਹਨਾਂ ਸਿੱਖ ਪ੍ਰਚਾਰਕਾਂ ਦੇ ਵਿਰੁੱਧ ਐਸਾ ਕੰਮ ਕਰ ਰਹੇ ਹਨ, ਉਹਨਾਂ ਦੇ ਪਿੱਛੇ ਕੋਈ ਸਾਜ਼ਿਸ਼, ਉਹਨਾਂ ਦੇ ਪਿੱਛੇ ਕੋਈ ਵੱਡੀ ਸ਼ਕਤੀ ਕੰਮ ਕਰ ਰਹੀ ਹੈ ਜੋ ਸਿੱਖ ਪ੍ਰਚਾਰਕਾਂ ਦੇ ਵਿਰੁੱਧ ਐਸੇ ਕੰਮ ਕੀਤੇ ਜਾ ਰਹੇ ਹਨ। ਸਤਿ ਸ੍ਰੀ ਅਕਾਲ। ਸਿੱਖ ਪੰਥ ਵਿਰੁੱਧ ਬੜੀ ਵੱਡੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਕਿਸ ਵੱਲੋਂ ਕੀਤੀ ਜਾ ਰਹੀ ਹੈ ਇਹ ਤਾਂ ਸਮਾਂ ਦੱਸੇਗਾ, ਪਰੰਤੂ ਸਿੱਖ ਪੰਥ ਦੇ ਵੱਡੇ ਵੱਡੇ ਪ੍ਰਚਾਰਕਾਂ ਦੇ ਵਿਰੁੱਧ ਗੰਭੀਰ ਦੋਸ਼ ਲਾ ਕੇ ਉਹਨਾਂ ਨੂੰ ਮੀਡੀਆ ਵਿੱਚ, ਸੋਸ਼ਲ ਮੀਡੀਆ ਉੱਪਰ ਬਦਨਾਮ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਤੇ ਕੇਸ ਬਣਾਏ ਜਾ ਰਹੇ ਹਨ। ਇੱਕ ਇੱਕ ਕਰਕੇ ਵੱਡੇ ਵੱਡੇ ਸਿੱਖ ਪ੍ਰਚਾਰਕਾਂ ਦੇ ਵਿਰੁੱਧ ਬਲਾਤਕਾਰ, ਯੌਨ ਸ਼ੋਸ਼ਣ ਆਦਿ ਦੇ ਦੋਸ਼ ਲਗਾ ਕੇ ਉਹਨਾਂ ਤੇ ਝੂਠੇ ਮੁਕੱਦਮੇ ਬਣਾਏ ਜਾ ਰਹੇ ਹਨ ਅਤੇ ਝੂਠੇ ਸਬੂਤ ਘੜ ਕੇ, ਝੂਠੀਆਂ ਤਸਵੀਰਾਂ, ਨਕਲੀ ਵੀਡੀਓ ਤਸਵੀਰਾਂ ਬਣਾ ਕੇ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਉੱਪਰ ਚਲਾ ਕੇ ਆਪਣੇ ਵਿਊ ਵਧਾਏ ਜਾ ਰਹੇ ਹਨ। ਜਿਹੜੇ ਵੀ ਲੋਕ ਇਹਨਾਂ ਸਿੱਖ ਪ੍ਰਚਾਰਕਾਂ ਦੇ ਵਿਰੁੱਧ ਐਸਾ ਕੰਮ ਕਰ ਰਹੇ ਹਨ, ਉਹਨਾਂ ਦੇ ਪਿੱਛੇ ਕੋਈ ਸਾਜ਼ਿਸ਼, ਉਹਨਾਂ ਦੇ ਪਿੱਛੇ ਕੋਈ ਵੱਡੀ ਸ਼ਕਤੀ ਕੰਮ ਕਰ ਰਹੀ ਹੈ ਜੋ ਸਿੱਖ ਪ੍ਰਚਾਰਕਾਂ ਦੇ ਵਿਰੁੱਧ ਐਸੇ ਕੰਮ ਕੀਤੇ ਜਾ ਰਹੇ ਹਨ। ਕਿਉਂਕਿ ਸਿੱਖ ਪ੍ਰਚਾਰਕਾਂ ਨੂੰ ਜੇ ਬਦਨਾਮ ਕੀਤਾ ਜਾਏਗਾ ਤਾਂ ਲੋਕ ਉਹਨਾਂ ਦੇ ਦੀਵਾਨ ਕਥਾ ਸੁਣਨ ਵਾਸਤੇ ਘੱਟ ਆਉਣਗੇ। ਜਦੋਂ ਉਹਨਾਂ ਦੇ ਵਿਰੁੱਧ ਸੁਣਨ ਵਾਸਤੇ ਘੱਟ ਆਉਣਗੇ ਤਾਂ ਆਪਣੇ ਆਪ ਹੀ ਸਿੱਖ ਪੰਥ ਘਟੇਗਾ, ਕਿਉਂਕਿ ਪੰਥ ਤਾਂ ਪ੍ਰਚਾਰ ਦੇ ਸਿਰ ਤੇ ਹੀ ਵੱਧਦਾ ਹੈ ਅਤੇ ਪ੍ਰਚਾਰ ਪ੍ਰਚਾਰਕਾਂ ਦੁਆਰਾ ਹੁੰਦਾ ਹੈ। ਸੰਤ ਲੱਖਾ ਸਿੰਘ ਜੀ ਦੇ ਵਿਰੁੱਧ ਹੋਇਆ, ਫਿਰ ਸੰਤ ਢੱਡਰੀਆਂ ਵਾਲਿਆਂ ਦੇ ਵਿਰੁੱਧ ਹੋਇਆ, ਫਿਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਵਿਰੁੱਧ ਹੋਇਆ। ਦੋਸ਼ ਕਰੀਬ ਕਰੀਬ ਇੱਕੋ ਤਰ੍ਹਾਂ ਦੇ ਹਨ। ਇਸ ਕਰਕੇ ਇਹ ਸਾਰੀ ਗੱਲ ਦੀ ਕੜੀ ਜੁੜਦੀ ਹੈ ਕਿ ਸਿੱਖ ਪ੍ਰਚਾਰਕਾਂ ਦੇ ਵਿਰੁੱਧ ਐਸੇ ਗੰਭੀਰ ਦੋਸ਼ ਲਾ ਦਿਓ ਤਾਂ ਕਿ ਪ੍ਰਚਾਰਕ ਹੀ ਮੁੱਕ ਜਾਣ, ਪ੍ਰਚਾਰ ਨਾ ਹੋਵੇ ਅਤੇ ਪੰਥ ਘਟ ਜਾਵੇ। ਇੱਥੇ ਇਹ ਵੀ ਸੋਚਣ ਦੀ ਲੋੜ ਹੈ ਕਿ ਜੋ ਮੀਡੀਆ, ਸੋਸ਼ਲ ਮੀਡੀਆ ਵਾਲੇ ਜਾਂ ਜਿਹੜੇ ਵੀ ਲੋਕ ਇਹਨਾਂ ਸੰਤ ਮਹਾਤਮਾ ਅਤੇ ਸਿੱਖ ਪ੍ਰਚਾਰਕਾਂ ਦੇ ਵਿਰੁੱਧ ਦੋਸ਼ ਲਾ ਰਹੇ ਹਨ, ਇਹੋ ਹੀ ਲੋਕ ਕਦੀ ਵੱਡੇ ਵੱਡੇ ਨੇਤਾਵਾਂ, ਵੱਡੇ ਅਧਿਕਾਰੀਆਂ ਦੇ ਵਿਰੁੱਧ ਐਸੀਆਂ ਖੋਜਾਂ ਕਰਕੇ ਕਿਉਂ ਨਹੀਂ ਲਿਆਉਂਦੇ? ਉਹਨਾਂ ਦੇ ਵਿਰੁੱਧ ਐਸੇ ਦੋਸ਼ ਕਿਉਂ ਨਹੀਂ ਲਾਉਂਦੇ? ਜਰਾ ਮੇਰੀ ਗੱਲ ਤੇ ਧਿਆਨ ਨਾਲ ਵਿਚਾਰ ਕਰੋ। ਕਿਉਂ ਉਹਨਾਂ ਦੇ ਵਿਰੁੱਧ ਦੋਸ਼ ਇਸ ਕਰਕੇ ਨਹੀਂ ਲਾਉਂਦੇ ਕਿਉਂਕਿ ਜੇ ਉਹਨਾਂ ਦੇ ਵਿਰੁੱਧ ਇਹ ਦੋਸ਼ ਲਾਉਣਗੇ ਤਾਂ ਉਹ ਇੰਨੇ ਸ਼ਕਤੀਸ਼ਾਲੀ ਹਨ ਕਿ ਉਹ ਇਹਨਾਂ ਨੂੰ ਤੰਗ ਕਰਨਗੇ, ਮਾਰਨ ਕੁੱਟਣਗੇ, ਉਹ ਇਹਨਾਂ ਨੂੰ ਵੀ ਅੱਗੋਂ ਸਬਕ ਸਿਖਾ ਸਕਦੇ ਹਨ। ਸੋਚਣ ਵਾਲੀ ਇੱਕ ਹੋਰ ਵੀ ਗੱਲ ਹੈ ਕਿ ਜਿਹੜੇ ਸੱਜਣ ਇਹਨਾਂ ਸੰਤਾਂ ਮਹਾਂਪੁਰਸ਼ਾਂ ਉੱਪਰ ਦੋਸ਼ ਲਾਉਂਦੇ ਹਨ, ਇਹ ਆਪ ਕਿੰਨੇ ਕੁ ਦੁੱਧ ਧੋਤੇ ਹਨ? ਤੇ ਜਿਹੜੇ ਵੱਡੇ ਵੱਡੇ ਨੇਤਾ ਹਨ ਜਾਂ ਵੱਡੇ ਵੱਡੇ ਅਧਿਕਾਰੀ ਹਨ, ਕੀ ਉਹ ਸਾਰੇ ਦੁੱਧ ਧੋਤੇ ਹੀ ਹਨ? ਉਹ ਕੋਈ ਗਲਤੀ ਐਸੀ ਨਹੀਂ ਕਰਦੇ? ਹਰ ਮਨੁੱਖ ਕਿਸੇ ਨਾ ਕਿਸੇ ਤਰ੍ਹਾਂ ਦੀ ਗਲਤੀ ਕਰਦਾ ਹੈ। ਜਿਸ ਦੀ ਗਲਤੀ ਲੋਕਾਂ ਸਾਹਮਣੇ ਆ ਜਾਵੇ ਉਹ ਪਾਪੀ ਬਣ ਜਾਂਦਾ ਹੈ, ਦੋਸ਼ੀ ਬਣ ਜਾਂਦਾ ਹੈ। ਸਿੱਖ ਪੰਥ ਨੂੰ ਬਦਨਾਮ ਕਰਕੇ, ਉਸਦੇ ਪ੍ਰਚਾਰਕਾਂ ਨੂੰ ਬਦਨਾਮ ਕਰਕੇ ਪੰਥ ਨੂੰ ਘਟਾਇਆ ਜਾਵੇ। ਦੂਸਰਾ, ਇਹ ਜਿਹੜੇ ਚਰਿੱਤਰ ਦੇ ਦੋਸ਼ ਹਨ ਕਿ ਇਹ ਸੰਤ ਸਾਧ ਗਿਆਨੀ ਜੀ ਪ੍ਰਚਾਰਕ ਜਿਹੜੇ ਹਨ, ਇਹਨਾਂ ਉੱਪਰ ਦੋਸ਼ ਇਹ ਲਾਇਆ ਜਾਂਦਾ ਹੈ ਕਿ ਇਹ ਪਰ ਇਸਤਰੀਆਂ ਨਾਲ ਗਲਤ ਸੰਬੰਧ ਬਣਾਉਂਦੇ ਹਨ, ਇਹਨਾਂ ਦੇ ਨਜਾਇਜ਼ ਸੰਬੰਧ ਹਨ ਜਾਂ ਕਿਸੇ ਨਾ ਕਿਸੇ ਤਰ੍ਹਾਂ ਇਹ ਲੜਕਿਆਂ ਦਾ, ਲੜਕੀਆਂ ਦਾ ਯੌਨ ਸ਼ੋਸ਼ਣ ਕਰਦੇ ਹਨ। ਹੁਣ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਇਸ ਪ੍ਰਕਾਰ ਦਾ ਦੋਸ਼ ਇਸਤਰੀਆਂ ਦੇ ਲਈ ਲਾ ਕੇ ਕਿਸੇ ਨੂੰ ਵੀ ਬਦਨਾਮ ਕਰਨ ਦਾ ਕੰਮ ਤਾਂ ਜਿਉਂ ਸ੍ਰਿਸ਼ਟੀ ਬਣੀ ਹੈ ਉਦੋਂ ਤੋਂ ਹੀ ਚੱਲਦਾ ਆਇਆ ਹੈ। ਜੇ ਆਪ ਜੀ ਧਿਆਨ ਨਾਲ ਵਿਚਾਰੋਗੇ ਤਾਂ ਹਰ ਇੱਕ ਮਹਾਤਮਾ ਉੱਪਰ ਇਸ ਪ੍ਰਕਾਰ ਦੇ ਝੂਠੇ ਦੋਸ਼ ਲਾਏ ਗਏ। ਇਸਤਰੀਆਂ ਦੇ ਕੋਲ ਵੀ ਇੱਕ ਸਭ ਤੋਂ ਵੱਡਾ ਹਥਿਆਰ ਹੈ ਕਿ ਮੈਨੂੰ ਹੱਥ ਪਾਇਆ ਇਸ ਨੇ, ਜਿਹੜਾ ਇੱਕ ਪ੍ਰਸਿੱਧ ਕਿੱਸਾ ਹੈ ਪੂਰਨ ਭਗਤ ਅਤੇ ਲੂਣਾ ਦਾ, ਉਸ ਦੇ ਵਿੱਚ ਵੀ ਇਹੋ ਹੀ ਝੂਠਾ ਦੋਸ਼ ਲਾ ਕੇ ਪੂਰਨ ਨੂੰ ਦੰਡ ਦਿੱਤਾ ਗਿਆ। ਇਸੇ ਤਰ੍ਹਾਂ ਮਹਾਤਮਾ ਬੁੱਧ ਜੀ ਉੱਪਰ ਵੀ ਇਸ ਤਰ੍ਹਾਂ ਦੇ ਝੂਠੇ ਦੋਸ਼ ਲਾਏ ਗਏ। ਇੱਕ ਇਸਤਰੀ ਆਪਣੇ ਪੇਟ ਤੇ ਕੁਝ ਬੰਨ੍ਹ ਕੇ ਉਹਨਾਂ ਦੇ ਦੀਵਾਨ ਵਿੱਚ ਚਲੀ ਗਈ ਅਤੇ ਉੱਥੇ ਜਾ ਕੇ ਕਿਹਾ ਕਿ ਮਹਾਤਮਾ ਬੁੱਧ ਜੀ ਦੇ ਮੇਰੇ ਨਾਲ ਗਲਤ ਸੰਬੰਧ ਹਨ, ਆਹ ਦੇਖੋ ਮੈਨੂੰ ਇਹਨਾਂ ਤੋਂ ਗਰਭ ਹੋਇਆ ਹੈ, ਇਸ ਕਰਕੇ ਮੇਰਾ ਪੇਟ ਵਧਿਆ ਹੋਇਆ ਹੈ। ਪਰੰਤੂ ਉੱਥੇ ਹੀ ਜਦੋਂ ਵੇਖਣ ਵਾਲਿਆਂ ਨੇ ਦੇਖਿਆ ਜਾਂ ਕਿਸੇ ਕਾਰਨ ਉਹਦੇ ਆਪਣੇ ਆਪ ਹੀ ਜੋ ਪੇਟ ਦੇ ਉੱਪਰ ਬੰਨਿਆ ਹੋਇਆ ਸੀ ਉਹ ਡਿੱਗ ਪਿਆ, ਸਾਰਿਆਂ ਦੇ ਸਾਹਮਣੇ ਉਸ ਦਾ ਪਰਦਾ ਫਾਸ਼ ਹੋ ਗਿਆ। ਕਦੀ ਕਦੀ ਤਾਂ ਇਸਤਰੀਆਂ ਦਾ ਹਥਿਆਰ ਨਹੀਂ ਚੱਲਦਾ, ਪਰਦੇ ਫਾਸ਼ ਵੀ ਹੁੰਦੇ ਹਨ, ਪਰ ਬਹੁਤੀ ਵਾਰੀ ਇਹੋ ਜਿਹਾ ਹਥਿਆਰ ਚੱਲ ਜਾਂਦਾ ਹੈ।
ਭਾਵੇਂ ਉਹ ਕਿੰਨਾ ਵੀ ਝੂਠਾ ਹੋਵੇ। ਮੈਂ ਸਾਰੇ ਹੀ ਸਰੋਤਿਆਂ ਨੂੰ, ਪਾਠਕਾਂ ਨੂੰ, ਮੀਡੀਆ ਵਾਲੇ, ਸੋਸ਼ਲ ਮੀਡੀਆ ਵਾਲਿਆਂ ਨੂੰ ਇਹ ਬੇਨਤੀ ਵਿਸ਼ੇਸ਼ ਰੂਪ 'ਚ ਕਰਦਾ ਹਾਂ ਕਿ ਸੰਤ ਲੱਖਾ ਸਿੰਘ ਜੀ ਅਤੇ ਸੰਤ ਢੱਡਰੀਆਂ ਵਾਲੇ ਗਿਆਨੀ ਹਰਪ੍ਰੀਤ ਸਿੰਘ ਜੀ ਉੱਪਰ ਜੋ ਵੀ ਦੋਸ਼ ਲਾਏ ਗਏ ਹਨ, ਇਹ ਸਾਰੇ ਦੋਸ਼ ਇੱਕ ਸਾਜ਼ਿਸ਼ ਦੇ ਅਧੀਨ ਘੜੇ ਗਏ ਹਨ। ਤੁਸੀਂ ਧਿਆਨ ਨਾਲ ਦੇਖੋ, ਇੱਕੋ ਮੌਕੇ ਤੇ ਥੋੜ੍ਹੇ ਥੋੜ੍ਹੇ ਦਿਨਾਂ ਦੇ ਫਰਕ ਨਾਲ ਹੀ ਇਹ ਕੰਮ ਕੀਤਾ ਗਿਆ ਹੈ। ਜੇ ਇਹ ਦੋਸ਼ ਸੱਚੇ ਸਨ ਤਾਂ ਇੰਨੇ ਸਾਲਾਂ ਤੋਂ ਕਿਉਂ ਦੱਬੇ ਪਏ ਸਨ? ਜਿਵੇਂ ਕਿ ਮੀਡੀਆ ਵਿੱਚ ਆ ਰਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਜੋ ਦੋਸ਼ ਲਾਇਆ ਗਿਆ ਹੈ, ਉਹ ਬਾਰਾਂ ਸਾਲ ਪੁਰਾਣਾ ਕੋਈ ਦੋਸ਼ ਕੱਢ ਕੇ ਲਿਆਂਦਾ ਹੈ। ਜਿਸ ਇਸਤਰੀ ਬਾਰੇ ਦੋਸ਼ ਲਾਇਆ ਗਿਆ ਹੈ, ਉਹ ਉਹਦੇ ਰਿਸ਼ਤੇਦਾਰ ਉਹ ਇਹ ਦੋਸ਼ ਨੂੰ ਸਵੀਕਾਰ ਹੀ ਨਹੀਂ ਕਰਦੇ। ਗਿਆਨੀ ਜੀ ਨੇ ਕੋਈ ਐਸਾ ਗੁਨਾਹ ਕੀਤਾ ਸੀ? ਇਸੇ ਤਰ੍ਹਾਂ ਹੀ ਦੂਸਰੇ ਵੀ ਸਾਰੇ ਦੋਸ਼ ਝੂਠੇ ਹਨ। ਇਹ ਸਭ ਨੂੰ ਪਤਾ ਹੈ ਕਿ ਪੈਸੇ ਦੇ ਕੇ ਝੂਠੇ ਅਗਵਾ, ਨਕਲੀ ਫੋਟੋ, ਵੀਡੀਓ ਬਣਾ ਲਈਆਂ ਜਾਂਦੀਆਂ ਹਨ, ਸਭ ਕੁਝ ਸਬੂਤ ਘੜੇ ਜਾਂਦੇ ਹਨ, ਜਿਸ ਵਾਸਤੇ ਗੁਰਬਾਣੀ ਵਿੱਚ ਵੀ ਗੁਰੂ ਜੀ ਨੇ ਉਚਾਰਿਆ ਹੈ, ਵੱਢੀ ਲੈ ਕੇ ਦੇਣ ਅਗਵਾਹੀ। ਸੋ ਮੇਰੀ ਸਾਰੀ ਸੰਗਤ ਨੂੰ, ਸਾਰੇ ਸਿੱਖ ਪੰਥ ਨੂੰ ਔਰ ਹਰ ਇੱਕ ਸਰੋਤੇ ਨੂੰ ਬੇਨਤੀ ਹੈ ਕਿ ਇਸ ਝੂਠ ਪ੍ਰਚਾਰ ਤੋਂ ਬਚੋ। ਇਹ ਸੰਤ ਮਹਾਂਪੁਰਸ਼ ਗਿਆਨੀ ਹਰਪ੍ਰੀਤ ਸਿੰਘ ਜੀ ਅਤੇ ਇਹ ਸਾਰੇ ਹੀ ਸਿੱਖ ਪ੍ਰਚਾਰਕ ਨਿਰਦੋਸ਼ ਹਨ। ਐਵੇਂ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਇਹਨਾਂ ਦੇ ਵਿਰੁੱਧ ਕੋਈ ਕੰਮ ਨਾ ਕਰੋ, ਇਹਨਾਂ ਦੀ ਬਦਨਾਮੀ ਨਾ ਕਰੋ। ਸਤ ਕਰਤਾਰ, ਧੰਨ ਨਿਰੰਕਾਰ, ਧੰਨ ਸਤਿਗੁਰੂ ਨਾਨਕ ਦੇਵ ਜੀ। ਉਹਨਾਂ ਦਾ ਪੰਥ ਵਧਣਾ ਚਾਹੀਦਾ ਹੈ।